ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਹਾਂ, ਪਿੰਡ ਹੈਗਾ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ।
ਬੜੀ ਬੜੀ ਖੜੀ।
ਤਿੰਨ ਕੁਆਲਟੀਆਂ ਦਿਖਾਵਾਂਗੇ ਅੱਜ ਆਪਾਂ। ਇੱਕ ਤਾਂ ਦਿਖਾਵਾਂਗੇ ਮੁਰ੍ਹਾ ਨਸਲ ਦੀਆਂ ਝੋਟੀਆਂ, ਇੱਕ HF ਵੱਛੀ ਤਾਜੀ ਸੂਈ, ਤੇ ਇੱਕ ਦਿਖਾਵਾਂਗੇ ਬੂਰਾ ਕੱਟਾ, ਤੇ ਇੱਕ ਪੈਂਦਾ ਮੋਹਰਾ 'ਚ, ਇੱਕ ਮੋਹਰਾ ਨਸਲ 'ਚ ਪੈਂਦਾ। ਬਾਕੀ ਲਿਆ ਗੈਰੀ ਕੈਮਰਾ ਇੱਧਰ, ਕੱਲੀ ਕੱਲੀ ਤੋਰਦਾ ਏ ਖੋਲ ਕੇ, ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਨਿੰਮੇ ਤੋਂ ਕੋਸ਼ਿਸ਼ ਰਹਿੰਦੀ ਹੁੰਦੀ ਆ ਵੀ ਵੀਡੀਓ 'ਚ ਹੀ ਕਰਾ ਦਈਏ, ਕਿਉਂਕਿ ਇੱਕ ਅੱਧੀ ਵੱਡੀ ਝੋਟੀ ਹੁੰਦੀ ਆ, ਉਹਦਾ ਰੇਟ ਹੁੰਦਾ ਸੱਜਣੋਂ ਫੋਨ ਤੇ। ਹੋਰ ਨਿੰਮੇ ਕਿਵੇਂ ਆ?
ਵਧੀਆ ਵੀਰ, ਹੋਰ ਸੁਣਾ?
ਚੜ੍ਹਦੀ ਕਲਾ?
ਜਮਾਂ ਐਨ।
ਕਿਵੇਂ ਆ ਕੰਮ ਕਾਰ?
ਕੰਮ ਕਾਰ ਓਕੇ ਆ।
ਉਹ ਬਿਨਾਂ ਵੀਡੀਓ ਤੋਂ ਤੂੰ ਖਾਸੀਆਂ ਵੇਚ ਦੇਣਾ ਨਾ।
ਫਿਰ ਹੁਣ ਕੀ ਕਰੀਏ, ਟਾਈਮ ਇਹ ਥੋੜਾ ਜਿਹਾ ਘੱਟ ਮਿਲਦਾ, ਬਿਜੀ ਜ਼ਿਆਦੇ ਆ ਹੁਣ, ਭਰਾ ਨੂੰ ਫਿਰ ਸੱਦਣਾ ਪੈਂਦਾ।
ਅੱਛਾ, ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਹਾਂ, ਕੋਈ ਗੱਲ ਨਹੀਂ ਆ, ਕੋਈ ਜੁਰਮਾਨੇ ਵਾਲੀ ਕੋਈ ਕਰ ਲਓ ਜੀ।
ਚਲੋ ਹੈ ਜੁਰਮਾਨਾ ਪਾ ਦਾਂਗੇ ਨਿੰਮੇ ਨੂੰ ਅੱਜ। ਇੱਥੋਂ ਕਰ ਲਈਏ ਸ਼ੁਰੂ। ਟੋਟਲ ਕਿੰਨੇ ਪਸ਼ੂ ਨੇ ਅੱਜ ਆਪਣੇ ਕੋਲ?
8 ਪਸ਼ੂ ਤਾਂ 12 13 ਨੇ, ਬਾਕੀ ਉਹਨਾਂ ਦੇ 2-4 ਦਿਨ ਰੁੱਕ ਕੇ ਬਣਾਵਾਂਗੇ।
8। ਠੀਕ ਹੈ। ਇੱਕ ਇਹਦੇ ਚ ਮੀਣੀ ਦੀ ਕੁਆਲਿਟੀ ਵੀ ਆ ਗਈ, ਤੇ ਕੁੰਡੀਆਂ ਮੋਹਰਾ ਚ ਵੀ ਆ ਗਈਆਂ, ਤੇ ਬੂਰਾ ਕੱਟਾ ਵੀ ਆ ਗਿਆ, ਤੇ ਮੋਹਰਾ ਨਸਲ ਦਾ ਕੱਟਾ ਵੀ ਆ ਗਿਆ, ਚੰਗਾ ਝੋਟਾ, ਤੇ ਇੱਕ HF ਆ ਗਈ।
ਹਾਂਜੀ
ਬ੍ਰਾਂਡ ਅੱਜ 3-4 ਹੋ ਗਏ ਹਨਾ।
ਹਾਂਜੀ, ਕਰ ਲਓ ਜੀ।
ਐਸੇ ਤੋਂ ਕਰ ਲਈਏ ਸ਼ੁਰੂ। ਆ ਜਾ ਗੈਰੀ, ਲਿਆ ਇਹਦੇ ਆਰਡਰ ਦੇ ਨੇੜੇ ਓਏ। ਪਹਿਲਾਂ ਤੇ ਆਰਡਰ ਕੁਆਲਿਟੀ ਦੀ ਮਾਰਦੇ ਕੈਮਰਾ। ਕਿਹੜਾ ਸੂਆ ਨੇ ਮੇਰਾ?
ਦੂਜਾ।
ਸੂਆ ਦੂਜਾ। ਸੂਈ ਕਦੋਂ ਆ?
ਕੱਲ।
ਕੱਲ ਦੀ ਸੂਈ ਆ, ਤੇ ਨਾਲ ਇਹਦੇ ਹੈਗੀ ਆ ਕੱਟੀ।
ਬੋਲਾ ਬੋਲਾ ਕੱਢਿਆ ਕੋਈ 4-5 ਕਿਲੋ।
ਹੁਣ ਆ ਜਾ ਇੱਧਰ ਦੀ ਕੱਟੀ ਵਾਲੇ ਪਾਸੇ। ਕੱਟੀ ਐ ਲੱਗੂ ਜਿਵੇਂ ਮਹੀਨੇ ਦੀ ਹੁੰਦੀ ਆ, ਜਿਹੜੀ ਨਾਲ ਇਹਦੇ ਕੱਟੀ ਆ, ਟੌਪ ਕੁਆਲਿਟੀ ਦੀ ਆ। ਬਾਕੀ ਕਮੈਂਟ ਕਰਕੇ ਤੁਸੀਂ ਨੇ ਦੱਸਣਾ।
ਸੁਲਤਾਨ ਦਾ ਸੀਮਨ ਲੱਗਿਆ ਹੋਇਆ ਮੱਝ ਦੇ, ਮੱਝ ਝੋਟੀ ਹੈਗੀ M29 ਦੀ ਪਿਓਰ ਆ, M29 ਦੀ ਸੁਲਤਾਨ ਦਾ ਗੈਲ ਲੱਗਿਆ ਹੋਇਆ ਸੀਮਨ।
ਆਪ M29 ਦੀ ਕੱਟੀ ਆ ਗਈ ਸੁਲਤਾਨ ਦੀ, ਤੇ ਆਰਡਰ ਦੀ ਤਾਂ ਪੰਡੇ ਲਈ ਫਿਰਦੀ ਆ ਨਾ।
ਹਾਂ, ਮੈਂ ਕਹਿੰਦਾ HF ਗਾਵਾਂ ਨੂੰ ਵੀ ਨਹੀਂ ਲੱਗਦਾ ਇਹ ਚੀਜ਼।
ਤੋਰੀ ਬਾਈ ਐ ਨੂੰ। ਕੀ ਰਿਕਾਰਡ ਹੈ ਇਹਦਾ ਪਹਿਲਣ ਦਾ?
ਪਹਿਲਾਂ ਝੋਟੀ ਨੇ ਦੁੱਧ ਕੱਢਿਆ 20 ਪਲੱਸ।
ਠੀਕ ਆ ਗੱਲ।
ਇੱਧਰ ਦੀ ਲਿਆ, ਇੱਧਰ ਦੀ ਬਾਈ, ਇੱਧਰ ਦੀ
ਹਾਂ, ਬੋਚ ਕੇ ਤਾਰ ਲਾ, ਐਂ ਦੀ ਗੇੜਾ ਦਵਾ ਕੇ ਐਂ ਨੂੰ ਫੇਰ ਲੈ ਜੀ, ਗੇੜੇ ਕਈ ਦਵਾ ਦੇ ਇਹਦੇ। ਤੋਰ ਦੇ, ਤੋਰ ਦੇ, ਤੋਰ ਦੇ। ਇੱਥੋਂ ਮਾਰਦੇ ਆਰਡਰ ਤੇ ਕੈਮਰਾ ਗੈਰੀ, ਤੇ ਬਾਡੀ ਦਿਖਾ ਦੇ, ਤੇ ਉੱਤੋਂ ਬਾਡੀ ਦੀ ਚੜਾਈ ਵੀ ਫੁੱਲ ਆ ਗਈ ਹੈ ਨਾ।
ਵਾਪਸ ਘੁਮਾ।
ਚਵਾਈ ਦੀ ਕਿਵੇਂ ਉਸਤਾਦ?
ਚਮਾਈ ਬਾਲੀ ਓਕੇ ਝੋਟੀ ਦੀ, ਮਹਾ 100 ਦੀ 100।
100 ਦੀ 100 ਆ। ਬਾਕੀ ਇਹਦਾ ਸੱਜਣੋਂ ਤੁਹਾਨੂੰ ਥਣ ਦਾ ਸਾਈਜ਼ ਵੀ ਦੱਸ ਦੂਗਾ ਵੀ ਇਹ ਚਵਾਈ ਇਹਦੀ ਕਿੱਦਾਂ ਦੀ ਹੋਊਗੀ ਝੋਟੀ ਦੀ। ਤੇ ਆਰਡਰ ਹੈਗਾ HF ਗਾਂ ਵਾਲਾ ਕੰਮ ਆ। ਇਸ ਵਾਰੀ ਕਿੰਨਾ ਕੁ ਪਾ ਦੂ ਫਿਰ?
ਚਾਹੀਦਾ ਐਤਕੀ ਤਾਂ ਕੋਈ ਬਰੀਡ ਵਾਲੀ ਨਸਲ ਆ ਇਹ, ਚਾਹੀਦਾ 25 24 25 ਲੀਟਰ ਦੁੱਧ ਇਹਨੂੰ ਕੱਢਣਾ।
ਅੱਛਾ, ਤੇ ਦੁੱਧ ਬਾਈ ਕਹਿੰਦਾ ਇਸ ਵਾਰੀ ਦੇਣਾ ਚਾਹੀਦਾ 24-25 ਦੇ ਏੜ ਗੇੜ ਚ। ਆਪ ਆ ਗਈ M29 ਦੀ, ਮਗਰ ਕੱਟੀ ਹੈਗੀ ਆ ਸੁਲਤਾਨ ਦੀ। ਤੇ ਕੱਦ ਕਾਠ, ਬਾਡੀ, ਥਣ ਦਾ ਸਾਈਜ਼ ਤੇ ਆਰਡਰ ਦਾ ਸਾਈਜ਼ ਮਾਰ ਨਹੀਂ ਕਿਸੇ ਪੱਖ ਤੋਂ ਖਾਂਦੀ। ਇੱਥੋਂ ਮਾਰ ਦੇ ਗਰੀ ਆਰਡਰ ਕੁਆਲਿਟੀ ਤੇ ਕੈਮਰਾ।
ਇਹ ਚੀਜ਼ਾਂ ਹੁੰਦੀਆਂ ਨੇ ਹਰਿਆਣੇ ਦੀਆਂ। ਅਰੇ ਕਹਿ ਦਿੰਦਾ ਮਈਆਂ ਲੈ ਕੇ ਅਸੀਂ ਹਰਿਆਣੇ ਚੋਂ ਲਈਆਂ ਨੇ।
ਠੀਕ ਆ ਗੱਲ।
ਹਾਂ, ਇੰਨੀ ਹਾਂ ਬਾਹਲੀ ਠੰਡੀ ਆ।
ਤੇ ਸੁਭਾਅ ਦੀ ਵੀ ਠੰਡੀ ਆ, ਮੇਰਾ ਖਿਆਲ ਆ ਖੁੱਲੀ ਆ ਖੜੀ ਦੀ ਆ ਨਾ। ਘੁਮਾਲਾ ਬਾਈ, ਇੱਥੋਂ ਘੁਮਾਲਾ।
ਲੈ ਕੇ ਕਹਿੰਦਾ ਇੰਨੇ ਇੰਨੇ ਚੱਡੇ ਦੀਆਂ ਮਈਆਂ, ਅਗਲਾ ਕਹਿ ਦਿੰਦਾ ਹਰਿਆਣੇ ਚੋਂ ਲਿਆਏ ਆ।
ਠੀਕ ਆ ਗੱਲ। ਇੱਥੋਂ ਦਿਖਾ ਗਰੀ ਆਰਡਰ ਲਾ ਕੇ ਨੇੜੇ, ਇੱਥੋਂ ਦਿਖਾ ਦੇ ਲਾ ਕੇ ਨੇੜੇ ਸਮਾਰ ਕੇ।
ਦੇਖੀ ਦੇਖ ਚੀਜ਼ਾਂ,
ਆਰਡਰ ਠੋਸ ਆ ਗਿਆ, ਪੱਕੇ ਲੇਵੇ 'ਚ ਆ ਗਈ ਜਮਾ ਨਾ।
ਮੈਂ ਕਹਿੰਦਾ ਚੀਜ਼ ਹੀ ਨਹੀਂ ਮਿਲਦੀ, ਬ੍ਰਾਂਡ ਚੀਜ਼ ਆ।
ਆ ਲੈ ਚੱਲ ਬਾਈ। ਤੇ ਬਾਕੀ ਇਹਦਾ ਆਰਡਰ ਵੀ ਗਵਾਹੀ ਭਰੂਗਾ, ਥਣ ਦਾ ਸਾਈਜ਼, ਆਰਡਰ ਤੇ ਨਾੜਾਂ,
ਤੇ ਅਗਾੜੀ ਪਿਛਾੜੀ ਦੇਖੀ, ਦੇਖੀ ਇੱਥੇ, ਇੱਥੇ ਦੇਖੀ ਕਿੱਥੇ ਕਿੱਥੇ ਚੀਜ਼ਾਂ ਲੱਗੀਆਂ ਪਈਆਂ ਨੇ ਮੈਂ ਇਹਦੇ।
ਤੇ ਬਾਕੀ ਇਹਨੇ ਆਪੇ ਗਵਾਹੀ ਭਰਨੀ ਆ ਵੀ ਇਹਨੇ ਦੁੱਧ ਕਿੰਨਾ ਕੁ ਪਾ ਦੇਣਾ।
ਚੱਲ ਹਾਂ,
ਇਹਦਾ ਰੇਟ ਨਿੰਮੇ ਕਰਾਂਗੇ ਵੀਡੀਓ ਦੇ,
ਰੇਟ ਕਰ ਦਾਂਗੇ।
ਲਾ ਦੇ ਰੰਗ ਫਿਰ ਕਿੰਨੇ ਦੇ ਦਾਂਗੇ ਦੱਸ।
ਚੀਜ਼ ਤਾਂ ਹੈਗੀ 5 ਲੱਖ ਦੀ ਗੈਰੀ, ਆਪਾਂ ਸਭ ਲੈਸ ਕਰਕੇ ਚੀਜ਼ ਮੁੱਲ ਕਰਾਉਣਾ ਕੁਛ ਕਰਾਈ ਜਾ, ਫਿਕਸ ਜਮੈਨ 3 ਲੱਖ ਦੀ ਝੋਟੀ ਦੇਵਾਂਗੇ, ਜੋ 10,000 ਕਰਾਂਗੇ ਮਾਨ।
ਠੀਕ ਆ, ਆਪਾਂ ਕਿੰਨੇ ਦੇ ਦਾਂਗੇ? ਫਿਕਸ ਦੱਸ ਦੇ ਜਮੀ। 2,90,000 ਰੁਪਇਆ ਲੈ ਲਾਂਗੇ ਕਹਿਣ ਦਾ ਭਾਵ।
ਹਾਂ, ਨਹੀਂ 3 ਲੱਖ ਲਵਾਂਗੇ। ਜੇ ਕਿਸੇ ਨੇ 200 ਕਿਲੋਮੀਟਰ ਮੰਗਾਣੀ ਆ ਤਾਂ ਪਹੁੰਚ ਕਰਾਂਗੇ, ਜੇ ਕਿਸੇ ਨੇ ਉਰੇ ਆ ਕੇ ਘਰੋਂ ਲੈਣੀ ਆ ਤਾਂ 10,000 ਉਹਨੂੰ ਛੋਟ ਹੋਊਗੀ।
ਹਾਂਜੀ ਠੀਕ ਆ ਜੀ, ਤਾਂ 10,000 ਉਹਨੂੰ ਆਪਾਂ ਛੋਟ ਕਰ ਦਾਂਗੇ ਜਿਹੜਾ ਸੱਜਣ ਉਰੇ ਆਊਗਾ।
ਝੋਟੀ 5 ਲੱਖ ਦੀ ਆ।
ਠੀਕ ਹੈ ਗੱਲ। ਬਾਈ ਕਹਿੰਦਾ ਇਹ ਦੇਣੀ ਆ 3 ਲੱਖ ਦੀ, ਨਾਲ ਆ ਗਈ ਸੁਲਤਾਨ ਦੀ ਕੱਟੀ ਇਹਦੇ।
ਚੀਜ਼ ਦੇਖ ਲਾ, ਤੇ ਇਹਦਾ ਫੁਲਕਾਰੀ ਵੀ ਤਾਰ ਕੇ ਦੇਖ ਲੈ, ਸਰੀਰ ਵਾਲਾ ਤੋਰ ਦੇ ਝੋਟੀ ਨੂੰ।
ਬਾਡੀ ਵੀ ਦਿਖਾ ਦੇ, ਇੱਥੋਂ ਆਈ ਐਂ ਘੁਮਾ ਕੇ ਬੰਦੇ ਦੁਬਾਰੇ ਦੁਬਾਰੇ ਕਿਹੜਾ ਕਿਹੜਾ।
ਹਾਂ
ਤੇ ਬਾਕੀ ਇਹਦਾ ਆਰਡਰ, ਥਣ ਦਾ ਸਾਈਜ਼, ਹਰੇਕ ਪੱਖ ਤੋਂ ਤਸੱਲੀ ਕਰਾ ਦੇ ਗੈਰੀ, ਹਰੇਕ ਪਾਸਿਓਂ ਦਿਖਾ ਦੇ ਝੋਟੀ ਨੂੰ, ਕਿਉਂਕਿ ਵਜਨ ਵਾਲੀ ਝੋਟੀ ਆ ਗਈ। ਘੁਮਾਲਾ ਬਾਈ ਇੱਥੋਂ।
ਹਾਂ,
ਇਹ ਮਿਲੂਗੀ ਬਾਈ ਕਹਿੰਦਾ 3 ਲੱਖ ਦੀ, ਆਪ ਹੈਗੀ ਆ M29 ਦੀ, ਨਾਲ ਕੱਟੀ ਹੈਗੀ ਆ ਇਹਦੇ ਸੁਲਤਾਨ ਦੀ। ਤੇ ਜਿਹੜੀ ਚਵਾਈ ਆ, ਚਵਾਈ ਇਹਦੀ ਮਿਲੂਗੀ ਤੁਹਾਨੂੰ ਰੁੱਗ ਰੁੱਗ ਤੋਂ।
ਇੱਕ ਮਿੰਟ ਆ, ਕੱਟੀ ਖੜੀ ਕਰੀ, ਕੱਟੀ ਖੜੀ ਕਰੀ ਮੜੀ,
ਕੱਟੀ ਵੀ ਨਿੰਮਾ ਕਹਿੰਦਾ ਦਿਖਾਏ ਦੇ ਕਿੱਡੀ ਆ, ਉਹ ਤੁਹਾਨੂੰ ਮੈਂ ਦਿਖਾ ਵੀ ਦਿੱਤੀ ਪਹਿਲਾਂ ਵੀ, ਘੱਟੋ ਘੱਟ ਐਂ ਲੱਗਦੀ ਆ ਜਿਵੇਂ ਮਹੀਨੇ ਦੀ ਹੁੰਦੀ ਆ ਕੱਟੀ।
ਕੱਟੀ ਵੀ ਦਿਖਾ ਦੇ, ਕੱਟੀ ਖੜੀ ਕਰ ਦੇ, ਖੋਲ ਖੋਲ ਦੇ, ਖੋਲ ਦੇ,
ਹਾਂ ਬੋਝ ਕੇ ਕਰਦੇ ਖੜੀ। ਸੂਈ ਹੈਗੀ ਆ ਸਵੇਰ ਦੀ, ਜੇਰ ਜੱਪਾ ਡਨ ਇਹਦਾ, ਅੱਜ ਸਵੇਰੇ ਸੂਈ ਆ।
ਪਰਾਂ ਹੋਈ। ਹਾਂਜੀ ਹਾਂ, ਜੇਰ ਜੱਪਾ ਡਾਨਾ ਦੇਖੀ ਰਾਤ ਕੱਲ ਸ਼ਾਮੀ ਜੇ ਸੂਈ ਤੀ, ਦੇਖੀ ਕੱਟੀ, ਬੱਚਾ ਦੇਖ।
ਠੀਕ ਆ, ਮੈਂ ਇੱਥੋਂ ਦਿਖਾ ਦੇ ਗਰੀ ਪਛਾਣ ਹੋ ਕੇ ਸਾਰੀ। ਲੈਗ ਸਕੋਰ ਦੀ ਵੀ ਮਜ਼ਬੂਤ ਆ, ਕੱਦ ਵੀ ਚੰਗਾ ਬਣਾਊਗੀ, ਚੰਗੀ ਨਸਲ ਚੰਗੀ ਕੁਆਲਿਟੀ ਦੀ ਆ।
ਜਿੱਦੇ ਜਿੱਦੇ ਦੁੱਧੋਂ ਹਟ ਗਈ, ਜੇ ਕਿਸੇ ਨੇ ਕੱਟੀ ਦੇਣੀ ਹੋਵੇ 50,000 ਦੀ ਰੱਖਦਾ।
ਹਾਂਜੀ 50 ਦੀ ਸੇਵ ਕਰ ਲਿਓ ਜੇ ਵੀਡੀਓ ਦੀ ਕਲਿੱਪ ਉਰੇ।
ਹਾਂ, ਇਹ ਸੇਵ ਕਰ ਲਓ ਚਾਹੇ, ਕੋਈ ਗੱਲ ਨਹੀਂ।
ਬਾਈ ਕਹਿੰਦਾ 50 ਦੀ ਆਪਾਂ ਲੈ ਲਾਂਗੇ। ਤੇ ਹੁਣ ਆ ਜਾ ਮੀਣੀ ਤੇ 2 ਨੰਬਰ ਵਾਲੀ ਤੇ ਆ ਜਾ ਕਰੀ, ਇਹਨੂੰ ਕਰ ਦੋ ਸਾਈਡ ਨੂੰ।
ਬੰਦ ਇੱਧਰ ਝੋਟੀ। ਹਾਂ,
ਤੇ ਹੁਣ ਮਾਰਦੇ ਆ ਮੀਣੀ ਤੇ ਕੈਮਰਾ, ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਦੂਜਾ ਮੈਂ ਕਹਿੰਦਾ ਯਾਰ ਇਹੋ ਜਿਹੇ ਕਦੇ ਸਿੰਗਾ ਹੱਲਣ ਵਾਲੀ ਆਈ ਨਹੀਂ ਹੋਣੀ।
ਸਿੰਗ ਹਲਦੇ ਆ। ਠੀਕ ਆ,
ਦਿਖਾਈ ਇੱਧਰ ਦੇਖੀ,
ਫੁੱਲੇ ਹਲਦੇ ਨੇ ਹਨਾ।
ਮੈਂ ਕਹਿੰਦਾ ਚੀਜ਼ ਇਹ ਹੁੰਦੀ ਹੈ ਮੀਣੀ, ਅਗਲਾ ਲੈ ਕੇ ਕਹਿ ਦਿੰਦਾ ਪਰ ਉਹਨੂੰ ਉਧਰ ਖਿੱਚੋ ਓਏ, ਅਰੇ ਕਹਿ ਦਿੰਦਾ ਮੀਣੀ ਲਈ ਆ।
ਵੀ ਪਿਓਰ ਮੀਣੀ ਚ ਆ ਗਈ ਹੈ ਨਾ।
ਹਾਂ, ਪਰਸੋਂ ਸੂਈ ਆ, ਬੋਲਾ ਤਿੱਪੋ ਤਿੱਪ ਸਾਫ਼ ਕਰਿਆ।
ਬੱਚਾ ਕੀ ਆ ਨਾਲ ਬਾਈ ਦੇ?
ਬੱਚਾ ਗੈਲ ਮੇਲ, ਇੱਕ ਮਿੰਟ, ਮੇਲ ਕਾਫ ਆ,
ਦੇਖ ਲਾ, ਦੇਖ ਕੇ ਦੱਸ ਦੇ ਕੀ। ਨਾਲ ਇਹਦੇ ਆ ਗਿਆ ਕੱਟਾ, ਸੂਆ ਹੈਗੀ ਆ ਦੂਜਾ ਤੇ ਆ ਗਈ ਮੀਣੀ, ਕੱਦ ਕਾਠ ਆ ਗਿਆ ਵੱਡਾ ਤੇ ਬੌਲੇ ਚ ਬਾਈ ਕਹਿੰਦਾ ਹੈਗੀ ਆ ਸਾਫ, ਸਿੰਗ ਹਲਦੇ ਨੇ, ਪਿਓਰ ਮੀਣੀ ਆ। ਜੱਜਮੈਂਟ ਤੁਹਾਨੂੰ
ਬੋਲਾ ਸਾਫ਼ ਕਰਕੇ ਹੁਣ 12 ਕਿਲੋ ਤੋਂ ਸਟਾਰਟ ਹੋਈ ਆ।
ਹੈਗਾ 12।
ਮੈਂ 12 ਕਿਲੋ ਜਿਹਦਾ ਮਰਜ਼ੀ ਕੀ ਕਰਦੇ ਨੇ ਆ ਕੇ 2 ਟਾਈਮ ਚੋਲੋ, 3 ਟਾਈਮ ਚੋਲੋ, ਬੋਲੇ ਚੋਂ ਖਾਲੀ ਹੁਣ ਸਰ 12 ਕਿਲੋ ਤੋਂ ਸਟਾਰਟ ਹੋਈ ਆ। ਝੋਟੀ ਦੁੱਧ ਦੇਊਗੀ 16 ਕਿਲੋ।
ਕੱਦ ਆ ਗਿਆ ਫੁੱਲ ਵੱਡਾ ਤੇ ਉੱਤੋਂ ਚੜਾਈ ਆ ਜਿਹੜੀ ਬਾਈ, ਚੜਾਈ ਬਹੁਤ ਆ ਝੋਟੀ ਦੀ।
ਚੜਾਈ ਵੀ ਤੇ ਤੱਕ ਥੋੜਾ ਜਿਹਾ ਉਹ ਕਰਦੀ ਆ।
ਹਾਂ ਲਿਆ ਲਿਆ, ਐ ਨਹੀਂ ਲਿਆ, ਇੱਧਰਲੇ ਪਾਸੇ ਦੀ।
ਤੇ
ਇੱਥੋਂ ਦਿਖਾ ਦੀ, ਕੋਈ ਨਹੀਂ ਬੋਚ ਕੇ ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ, ਬੋਚ ਕੇ ਲੈ ਚੱਲ।
ਕੋਈ ਗੱਲ ਨਹੀਂ, ਕੋਈ ਬੋਚ ਕੇ ਲੈ ਜਾ। ਚੱਲ ਚੱਲ ਲੈ ਜਾ ਬੱਚੇ ਤੇ, ਲੈ ਜਾ, ਲੈ ਜਾ ਬੱਚੇ ਤੇ।
ਕੱਦ ਵਾਲੀ ਆ ਗਈ ਫੁੱਲ ਤੇ ਚੜਾਈ ਆ ਗਈ ਫੁੱਲ ਉੱਤੋਂ।
ਇੱਧਰ ਲਿਆ, ਇੱਧਰ ਲਿਆਈ ਕੈਮਰਾ,
ਕੋਈ ਨਹੀਂ ਕੋਈ ਨਹੀਂ, ਇੱਥੇ ਦਿਖਾ ਦੇ, ਇੱਥੇ ਦਿਖਾ ਦੇ, ਬੱਚੇ ਕਰਕੇ ਕਰਨੀ।
ਇੱਧਰ ਲਿਆਈ ਕੈਮਰਾ। ਆ ਚੀਜ਼ ਦੇਖ, ਆ ਦੇਖੀ ਨਾੜਾ
ਆਰਡਰ ਕੁਆਲਿਟੀ ਦੇ ਮਾਰਦੇ ਕਰੀ, ਆਰਡਰ ਰੱਖ ਗਿਆ ਫਿਕਸ ਜਮਾ ਨਾ।
ਦੇਖੀ। ਬੰਦ ਬੰਦ, ਕੋਈ ਗੱਲ ਨੀ।
ਤੇ ਨਾਲੇ ਮਾਰਦੇ ਸਿੰਗ ਹਿਲਦੇ ਦਿਖਾ ਦੇ ਦੋਨੇ, ਤੇ ਨਾਲੇ ਵਿਊ ਕਰਕੇ ਦਿਖਾ ਦੇ। ਨਾੜੂਆ ਬੱਚੇ ਦਾ ਨਾਲੇ ਆ ਬਿਲਕੁਲ ਤਾਜ਼ਾ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਲੈਣਾ ਦੇਣਾ 1,75,000।
1 ਲੱਖ ਤੇ 75 ਮਾਨ ਤਾਨ ਕਰ ਦਾਂਗੇ ਜੋ
ਮਾਨ ਤਾਨ ਕਰਦਾ, 200 ਕਿਲੋਮੀਟਰ ਤੱਕ ਫਰੀ
200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਪਹੁੰਚ ਕਰਾਂਗੇ, ਕੋਈ ਮਰਜ਼ੀ ਮੰਗਾਓ।
ਤੇ ਹੁਣ ਗੈਰੀ ਮਾਰਦੇ 3 ਨੰਬਰ ਵਾਲੀ ਝੋਟੀ ਦੇ ਇੱਧਰਲੇ ਬੰਨੇ, ਬੱਚੇ ਦਾ ਨਾੜੂਆ ਇਹਦਾ ਵੀ ਨਾਲ ਹੀ ਆ।
ਇੱਕ ਮਿੰਟ, ਇੱਧਰ ਆ ਜਾ।
ਪਹਿਲਾਂ ਇਹਦੀ ਆਰਡਰ ਕੁਆਲਿਟੀ ਤੇ ਮਾਰਦੇ ਤੇ ਫਿਰ ਇਹਦੇ ਬੱਚੇ ਦਾ ਨਾੜੂਆ ਦਿਖਾ ਦੇ ਨਾਲ ਹੀ। ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਗੱਲ ਕੱਟੀ ਆ।
ਇਹਦੇ ਨਾਲ ਕੱਟੀ ਆ ਗਈ। ਇਹਦਾ ਕਿਹੜਾ ਸੂਆ ਬਾਈ?
ਦੂਜਾ।
ਤੋਰ ਦੇ ਖੋਲ ਕੇ। ਇਹਦਾ ਸੂਆ ਕਿੰਨੇ ਕੁ ਦਿਨ ਦਾ?
ਇਹ ਪਰਸੋਂ ਸੂਈ, ਇਹ ਵੀ ਬੋਲੇ ਚੋਂ ਖਾਲੀ ਕਰੀ ਆ, ਇਹ ਵੀ ਬੋਲੇ ਚੋਂ ਸਾਫ਼ ਹੋਈ ਆ।
ਐ ਨੂੰ ਲੈ ਚੱਲਿਆ ਕਰ ਬਾਈ। ਇਹ ਵੀ ਬੋਲੇ ਚੋਂ ਖਾਲੀ ਆ।
ਹਾਂ, ਹੁਣ ਬੋਲੇ 14 ਕਿਲੋ ਚਬਾ ਕੇ ਦੇਊਂਗਾ ਦੋਏ ਟਾਈਮ, ਜਿਹੜਾ ਮਰਜ਼ੀ ਆ ਕੇ ਚਲੋ।
ਹੁਣ ਕਿੰਨਾ ਕੁ ਦੁੱਧ ਹੈ ਹਾਜ਼ਰ?
ਹਾਂ, 100 ਗ੍ਰਾਮ ਵੀ ਘਟ ਗਿਆ, 10,000 ਦੀ ਛੋਟ ਕਰੂੰਗਾ 100 ਗ੍ਰਾਮ ਗੱਲ।
ਠੀਕ ਆ ਗੱਲ। 14 ਕਿਲੋ ਹਾਜ਼ਰ। ਨਾੜੂਆ ਤੁਹਾਨੂੰ ਮੈਂ ਦਿਖਾਤਾ ਬੱਚੇ ਦਾ ਨਾਲ ਆ, ਨਾਲ ਇਹਦੇ ਹੈਗੀ ਆ ਕੱਟੀ। ਚਬਾਈ ਦੀ ਬਾਈ ਕਿਵੇਂ ਆ ਇਹ?
ਚਬਾਈ ਤੇ ਛੱਡ ਦੇ ਗੱਲਾਂ, ਜੇ ਜਾਂ ਥਣ ਲੱਗਿਆ ਉਹੀ ਚੀਜ਼ ਆ।
ਆ ਭਾਲਾ ਥੋੜੀ ਬਹੁਤੀ ਥਾਂ
ਹਾਂ ਹਾਂ, ਭਾਲਾ ਥਣਾ ਦੇਖੀ, ਰੋਕੀ ਚੀਜ਼ ਆ।
ਆਰਡਰ ਇਹਦਾ ਵੀ ਜਮਾ ਠੋਸ ਆ ਗਿਆ ਹਨਾ।
ਠੰਡੀਆਂ ਦੇਖੀ ਕਿੰਨੀ,
ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਧਿਆਨ ਰੱਖ ਸੱਜਣਾ। ਇਧਰਲੇ ਬੰਨੇ ਤੋੜ ਦਿਆਂ ਇਹਨੂੰ, ਤੋੜ ਦੇ।
ਠੰਡੀਆਂ ਦੇਖ ਝੋਟੀਆਂ ਕਿੰਨੀਆਂ ਨੇ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇਊਗੀ 18 ਕਿਲੋ।
ਇਹ ਦੇ ਦੂਗੀ ਬਾਈ ਕਹਿੰਦਾ 18 ਕਿਲੋ, 14 ਕਿਲੋ ਅੱਜ ਹਾਜ਼ਰ।
ਅੱਜ ਬੋਲਾ ਐਨ ਤਿਆਰ ਆ,
ਡੰਗ ਦੋ ਡੰਗ ਚਬਾ ਦਾਂਗੇ।
ਐ ਮੈਂ ਕਹਿੰਦਾ ਚਾਰ ਡੰਗ ਚੋਂ ਮੈਨੂੰ ਕੋਈ ਟੈਨਸ਼ਨ ਨਹੀਂ।
ਆ ਬਰੀਕੀਆਂ ਮੈਂ ਚ ਆ ਗਈਆਂ ਫੁੱਲ, ਕੱਦ ਆ ਗਿਆ ਚੰਗਾ। ਲੈ ਆਇਆ ਕਰ ਬਈ, ਰੋਕਿਆ ਨਾ ਕਰ ਇਹਨਾਂ, ਲੈ ਆਇਆ।
ਲਿਆ।
ਆਰਡਰ ਰੱਖਦੀ ਆ ਬਾਈ ਪੂਰਾ ਫਸਮਾ ਤੇ ਥਣਾ ਤੇ ਬਾਈ ਕਹਿੰਦਾ ਬਾਦੀ ਆ ਥੋੜੀ ਬਹੁਤੀ। ਤੇ ਬਾਕੀ ਚਵਾਈ ਤੁਸੀਂ ਚਾਹੇ ਬਾਈ ਤੋਂ ਆਪਦੀ ਪਾਸ ਕਰਕੇ ਚੈੱਕ ਕਰਕੇ ਲੈ ਜਾਓ, ਜੇਰ ਜੱਪਾ ਦੱਸਦਾ।
ਜੇਰ ਜੂਰ ਕਿੰਨੀ ਉਹ ਟਾਨਾ ਜਮਾ, ਜੇਰ ਜੂਰ ਕਿੰਨੀ ਉਹ ਟਾਨਾ। ਲਿਆ ਵੀ ਗਿਆ।
ਇਹਦਾ ਕੀ ਰੇਟ ਰਹੂ? ਲੈ ਚਲਾ ਇਹਨੂੰ, ਲੈ ਚੱਲ ਬੱਚੇ ਦੇ।
ਇਹਦਾ ਰੇਟ ਰਹੂਗਾ 200 ਕਿਲੋਮੀਟਰ ਭੇਜਾਂਗੇ ਫਰੀ, ਠੀਕ ਆ, 1.5 ਲੱਖ ਦੀ।
ਹਾਂਜੀ, ਇਹ ਦੇ ਦਾਂਗੇ 1.5 ਲੱਖ ਦੀ।
ਜੇ ਕੋਈ ਉਰੇ ਆ ਕੇ ਲਊਗਾ ਤਾਂ ਉਹ ਤੋਂ ਲਵਾਂਗੇ 1,45,000।
ਹਾਂਜੀ, ਘਰੋਂ 1,45,000 ਦੀ, ਜੇ 200 ਮੀਲ ਪਹੁੰਚ ਕਰਾਉਣੀ ਆ ਤਾਂ 1.5 ਚ ਹੋ ਜੂਗੀ।
ਜੇ ਕੋਈ ਜੋੜਾ ਇਕੱਠਾ ਲਊਗਾ ਹੋਰ ਵੀ ਲੈਸ ਕਰ ਦਾਂਗੇ।
ਹਾਂਜੀ ਹਾਂਜੀ, ਜੋੜੇ ਚੋਂ
1.75 ਤੇ 1.5 ਕਿੰਨਾ ਬਣਿਆ?
ਇੰਨੀ ਗਿਣਤੀ ਆਉਂਦੀ ਨਹੀਂ ਮੈਨੂੰ।
3.25।
ਠੀਕ ਹੈ ਗੱਲ,
ਤਾਂ 3.10 ਦੀਆਂ ਮਈਆਂ ਪਹੁੰਚ ਕਰੂੰਗਾ ਜੋੜੇ ਦੀ।
ਜੋੜੇ ਦੀ। ਠੀਕ ਹੈ ਗੱਲ, ਉਹ ਹਿਸਾਬ ਨਾਲ
3.10 ਦੀਆਂ ਪਹੁੰਚ ਕਰੂੰਗਾ ਜੋੜੇ ਦੀ, ਕਿਰਾਇਆ ਵੀ ਮੇਰਾ।
ਠੀਕ ਹੈ ਜੀ।
ਹਾਂ,
ਤੇ ਹੁਣ ਇਹਦੇ ਫੇਸ ਕੁਆਲਿਟੀ ਦੀ ਮਾਰ ਦੇ ਗੈਰੀ, ਪਹਿਲਾਂ ਸਿੰਗੀ ਦਿਖਾ ਦੇ ਇਹਦੀ।
ਆ ਦੇ ਕੱਟੀ ਫਿਰ।
ਦੂਜਾ ਬਾਈ।
ਦੂਜਾ ਸੂਆ ਪਿਓਰ ਮੋਰਾ ਦੀ ਝੋਟੀ ਆ।
ਠੀਕ ਹੈ ਜੀ।
ਹਾਂ, ਸੂਆ ਹਫਤੇ ਦਾ, ਗੈਲ ਮੇਲ ਖਾਫਾ,
ਸੂਆ ਕਿੰਨੇ ਦਿਨ ਦਾ? ਨਾਲ ਆ ਗਿਆ ਕੱਟਾ, ਸੂਆ ਇੱਕ ਹਫ਼ਤੇ ਦਾ। ਹੁਣ ਹਾਜ਼ਰ ਕਿੰਨਾ?
14 ਕਿਲੋ ਦੁੱਧ ਐਨ ਕੰਡੇ ਦਾ ਤਿਆਰ ਆ।
14 ਆਪਾਂ ਡੰਗ ਦੋ ਡੰਗ ਚਬਾ ਦਿਆਂਗੇ ਤਾਂ
ਚੋ ਚੋ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਆ ਗੱਲ। ਹਾਂ, ਸਿੰਗ ਆ ਗਿਆ ਬਿਲਕੁਲ ਛੋਟਾ ਤੇ ਬੰਦ ਆ ਗਿਆ ਜਮਾ।
ਰਿੰਗ ਸਿੰਘ ਆ ਜਮਾ ਨਾ।
ਆ ਲੈ ਚੱਲ ਇਹਨੂੰ। ਇਹ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
15 ਲੀਟਰ।
15 ਪਾ ਦੂਗੀ।
ਹਾਂ।
ਕਿਲੋ ਖੰਡ ਦੀ ਗੁੰਜਾਇਸ਼ ਹੈ ਇਹ ਚ।
ਹਾਂ ਹਾਂ ਬਸ।
ਹਾਂ, ਇੱਕ ਹਫ਼ਤੇ ਦਾ ਸੂਆ ਹੋ ਗਿਆ, ਮੈਲ ਤਾਂ ਨਹੀਂ ਲੱਗੀ ਇਹਦੇ?
ਮੈਲਾ ਹਜੇ ਚੱਲੀ ਨਹੀਂ, ਹਜੇ ਮੈਲਾ ਸੁੱਟਣਾ ਕੱਟੀ ਨੇ।
ਕਮਾਲ ਆ ਬਾਈ ਇੱਕ। ਬਸ ਸਿੰਗ ਇਹਦਾ ਆ ਗਿਆ ਜਿਵੇਂ ਨਾ ਰਿੰਗ 'ਚ ਖੜਨ ਵਾਲੀਆਂ ਝੋਟੀਆਂ ਹੁੰਦੀਆਂ ਨੇ।
ਥਣ ਥਣ ਕੀ ਚੀਜ਼ ਲੱਗੀ ਹੋਈ ਆ।
ਸ਼ਕੀਨ ਆ ਗਈ ਫੁੱਲ ਹਰੇਕ ਪੱਖ ਤੋਂ। ਚਵਾਈ ਦੀ ਕਿਵੇਂ ਬਾਈ?
ਚਵਾਈ ਵਾਲੀ ਵਧੀਆ।
ਚਵਾਈ ਦੀ ਫੋਕੀ।
ਹਾਂ ਜਮ ਜਮ ਹਾਂ ਹਾਂ
ਸਿੰਗ ਦਾ ਜੰਮੀ ਛੋਟਾ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਪਹਿਲਾਂ ਕੱਟੀਆਂ ਨੂੰ ਹੁੰਦਾ। ਆ ਲੈ ਚੱਲ ਬਾਈ ਇਹਨੂੰ। ਇੱਕ ਗੱਲ ਹੋਰ ਦੱਸ ਦੇਣਾ, ਫਾਲਤੂ ਫੈਟ ਨਹੀਂ ਹੈਗੀ ਇਹਦੇ ਤੇ।
ਨਾ।
ਫਿਕਸ ਫਿਕਸ ਜੀ ਬਾਡੀ ਆ ਤੇ ਫਿਕਸ ਜਿਹੀ ਆਰਡਰ ਰੱਖਦੀ ਆ। ਚਬਾਈ ਦੀ ਹੈਗੀ ਆ ਬਾਈ ਕਹਿੰਦਾ 100 ਦੀ 100, 14 ਕਿਲੋ ਅੱਜ ਹਾਜ਼ਰ ਆ, ਦੁੱਧ ਦੇਊਗੀ 15 ਕਿਲੋ।
ਲਿਆ।
ਤੇ ਨਾਲ ਆ ਗਿਆ ਮੇਲ ਕਾਫ। ਪੈਸੇ ਦੇ ਕਿੰਨੇ ਲੈ ਲਾਂਗੇ ਨਿੰਮੇ?
ਪੈਸੇ ਜਮਾ ਜਾਇਜ਼ ਲਵਾਂਗੇ ਇਹਦਾ, ਇਹਦੇ ਪੈਸੇ ਲਵਾਂਗੇ ਇਹਦੇ 1,35,000।
1,35,000,
ਹਾਂ, ਜਿਹੜਾ ਕੋਈ ਘਰੇ ਪਾਊਗਾ ਅਕਾਊਂਟ 'ਚ 1,35,000, 200 ਕਿਲੋਮੀਟਰ ਕਰੂੰਗਾ ਅੰਮ੍ਰਿਤਸਰ ਤੱਕ ਪਹੁੰਚ।
1.35 ਚ।
ਹਾਂ, ਜੇ ਕੋਈ ਘਰੇ ਦੇ ਕੇ ਜਾਊਗਾ ਤਾਂ 1,30,000 ਦੀ ਝੋਟੀ ਦੇਵਾਂਗੇ।
ਠੀਕ ਹੈ ਗੱਲ। ਇਹ 4 ਨੰਬਰ ਤੇ ਆ ਗਈ ਤੇ ਹੁਣ ਗੈਰੀ 5 ਵਾਲੀ ਦੀ ਵੀ ਫੇਸ ਦੀ ਮਾਰਦੇ ਕੈਮਰਾ ਪਹਿਲਾਂ।
ਪੰਜ ਦੀ ਦੋ ਦੰਦ ਕੱਟੀ ਆ ਇਹ ਮੂੰਹ ਤੋਂ, ਪਹਿਲਾ ਸੂਆ।
ਹਾਂਜੀ, ਸੂਆ ਪਹਿਲਾ, ਨਾਲ ਬੱਚਾ ਕੀ ਹੈ?
ਦੇਖ ਲਾ,
ਨਾਲ ਬੱਚਾ ਕੀ ਹੈ?
ਕੱਟੀ ਕੱਟੀ।
ਨਾਲ ਵੀ ਕੱਟੀ।
ਹਾਂ, 15 ਦਿਨ ਦਾ,
ਸੂਆ ਕਿੰਨੇ ਦਿਨ ਦਾ ਹੋ ਗਿਆ ਇਹਦਾ? 15 ਦਿਨ ਦਾ ਸੂਆ, ਨਾਲ ਕੱਟੀ, ਦੰਦਾਂ 'ਚ ਦੋ ਦੰਦ, ਦੁੱਧ ਹਾਜ਼ਰ ਕਿੰਨਾ?
12 ਕਿਲੋ ਐ ਠੰਡਾ।
12 ਕਿਲੋ, ਡੰਗ ਦੋ ਡੰਗ ਚੋਣ ਵਾਲਾ ਹਾਜ਼ਰ।
ਹਾਂ
ਇਹਦੇ ਥੱਲੇ ਹੈਗਾ ਸੱਜਣੋ 12 ਕਿਲੋ, ਦੰਦਾਂ 'ਚ ਆ ਗਈ ਦੋ ਦੰਦ। ਲਾਲਾ ਬਾਈ ਥੱਲੇ ਲਾਲਾ। ਨਾਲ ਇਹਦੇ ਆ ਗਈ ਸੱਜਣੋ ਕੱਟੀ, ਸਿੰਗ ਆ ਗਿਆ ਬੰਦ, ਆਰਡਰ ਵੀ ਜਮਾ ਐਨ ਰੱਖਦੀ ਆ ਫਿਕਸ।
ਲੇਵਾ ਦੇਖੀ, ਥਣ ਦੇਖੀ ਕੱਟੀ ਦੇ, ਇੱਕ ਗਿੱਠ ਪੈਂਦੀ ਆ,
ਚਬਾਈ ਦੀ ਕਿਵੇਂ ਆ ਬਾਈ? ਲੈ ਚੱਲ ਇਹਨੂੰ।
ਇੱਕ ਚਵਾਈ ਲੈ। ਐਂ ਬਹਿ ਜਾ, ਐਂ ਬਹਿ ਜਾ, ਕੱਟੀ ਦੇ ਥੱਲੇ ਲੈ। ਨਾ ਪੁੱਤ ਨਾ, ਐਂ ਬਹਿ ਜਾ।
ਠੀਕ ਆ ਠੀਕ ਆ, ਲੈ ਚੱਲ, ਕੋਈ ਨਹੀਂ, ਲੈ ਚੱਲ ਇਹਨੂੰ। ਦੰਦਾਂ 'ਚ ਆ ਗਈ ਦੋ ਦੰਦ ਤੇ ਦੁੱਧ ਹੈਗਾ 12 ਕਿਲੋ, ਸੂਆ 15 ਦਿਨ ਦਾ ਬਾਈ,
ਸੂਆ 12 ਦਿਨ ਦੀ ਆ ਅਸਲ, ਐਵੇਂ ਲੱਗਦਾ ਜਿਵੇਂ ਬੱਚਾ 15 ਦਿਨਾਂ ਦਾ ਹੋਵੇ।
ਦੰਦਾਂ 'ਚ ਦੋ ਦੰਦ।
ਹਾਂ, ਕੱਟੀ ਗੈਲ ਦੇਖੀ, ਕੱਟੀ ਤੇ ਮਾਰੀ ਗੈਲ ਕੈਮਰਾ।
ਨਾਲ ਇਹਦੇ ਆ ਗਈ ਕੱਟੀ। ਕਮਾਲਾ ਭਾਈ ਐਨੂੰ ਲਿਆ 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 ਤੇ ਆ ਗਈ ਨਾਲ ਇਹਦੇ ਕੱਟੀ, ਤੇ ਆਪ ਵੀ ਕੱਟੀ ਆ ਗਈ, ਤਕਰੀਬਨ ਛੋਟੀ ਉਮਰੇ ਆ ਜਾਂਦੀ ਆ, ਦੋ ਦੰਦਾਂ 'ਚ 2.5 ਸਾਲ ਦੇ ਗੇੜੀ ਆ ਜਾਂਦੀ ਆ।
ਲਿਆ ਬਈ ਲਿਆ ਉਰਾ।
ਇਹਦਾ ਰੇਟ ਨਿੰਮੇ ਕੀ ਰਹੂਗਾ?
ਕੱਟੀ ਹੈਗੀ 1.5 ਲੱਖ ਦੀ, ਆਪਾਂ ਰੁਪਈਆ ਲੈਣਾ ਇਹਦਾ ਜਮਾ ਜਾਇਜ਼ ਲੈਣੇ ਭਰਾਵਾ 1,25,000।
ਆਪਾਂ ਕਿੰਨੇ ਦਾ? 1,25,000, ਨਾਲ ਕੱਟੀ, ਦੁੱਧ 12 ਕਿਲੋ ਹਾਜ਼ਰ।
ਹਾਂ ਦੇਖੀ, 12 ਕਿਲੋ ਦੁੱਧ, 13 ਕਿਲੋ ਹੋਊਗਾ, 12 ਕਿਲੋ ਦੀ ਓਟ ਆ।
ਠੀਕ ਆ ਜੀ। ਆ ਸਾਈਡ ਨੂੰ ਹੋ ਜਾ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੇ ਜੀ ਕੈਮਰਾ।
ਹਾਂ ਹਾਂ
ਤੇ ਹੁਣ ਆਇਆ ਇੱਧਰ HF ਵੀ ਲਿਆ ਰਹੀ ਅੱਜ ਇੱਕ ਹੈ।
ਹਾਂ, ਇਹਦਾ ਪਲੂਣ ਆ, ਦੋ ਦੰਦ ਆ ਜੇ ਬੱਚੀ।
ਇਹਦਾ ਸੂਆ ਕਿਹੜਾ? ਦੋ ਦੰਦ, ਪਹਿਲਾ ਸੂਆ।
ਹਾਂ, ਆਪਾਂ ਤਾਂ ਬੱਚੀ ਘੱਟ ਲੈਂਦੇ ਆ, ਜੇ ਚੀਜ਼ ਆਪਾਂ ਨੂੰ ਵਧੀਆ ਮਿਲੀ ਤਾਂ ਲਈ ਆ।
ਠੀਕ ਹੈ ਠੀਕ ਹੈ। ਨਾਲ ਬੱਚਾ ਕੀ ਹੈ ਇਹਦੇ?
ਬੱਚਾ
ਨਾਲ ਆ ਗਿਆ ਮੇਲ ਕਾਫ। ਲੈ ਚੱਲ ਇਹਨੂੰ ਬਾਈ। ਆਰਡਰ ਦੋ ਦੰਦ ਦੇ ਹਿਸਾਬ ਨਾਲ ਜੰਗਾਲ ਭੈੜਾ ਚੱਕੀ ਫਿਰਦੀ ਆ।
ਬੱਚੀ ਦੇਖ ਚੀਜ਼ ਕੀ ਆ। ਹਾਂ ਬੱਚੀ ਦੇਖੀ,
ਸੂਈ ਕਦੋਂ ਆ
ਇਹ ਪਰਸੋਂ ਸੂਈ ਆ, ਬੋਲਾ ਬੋਲਾ ਬਿਲਕੁਲ।
ਬਾਈ?
ਲਿਆ ਵੀ ਲਿਆ ਲਿਆ ਲਿਆ, ਬੋਲਾ ਜਮਾ ਬਿਲਕੁਲ ਸਾਫ਼ ਕਰਿਆ ਹੋਇਆ।
ਲਿਆ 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 ਯਾਰ, ਖੜਾ ਨਾ। ਬੋਲੇ ਚ ਸਾਫ, ਪਰਸੋਂ ਦਾ ਸੂਆ, ਦੰਦਾਂ 'ਚ ਦੋ ਦੰਦ।
ਹਾਂ, ਹੁਣ ਬੋਲਾ ਹੋਊਗਾ ਮੈਂ ਸਵੇਰੇ ਇਹਦਾ ਬੋਲਾ ਕੱਢਿਆ ਸੀਗਾ ਕੋਈ 7 7.5 ਕਿਲੋ, 15 ਕਿਲੋ ਤੋਂ ਸਟਾਰਟ ਹੋਈ ਹੈ ਬੱਚੀ।
ਕਿੰਨਾ ਕੁ ਬੋਲਾ ਹੁਣ? 15 ਹੈਗਾ ਦੋ ਟਾਈਮਾਂ ਦਾ।
ਹਾਂ 15 ਐਨ। ਹਾਂ ਹਾਂ ਹਾਂ।
ਕਿੰਨਾ ਦੁੱਧ ਪਾ ਸਕਦੀ ਆ?
ਯਾਰ ਬੱਚੀ ਨੂੰ ਚਾਹੀਦਾ ਦੁੱਧ 28-30 ਲੀਟਰ, 28 ਦੀ ਨਹੀਂ ਆਪਾਂ 25 ਮੰਨੋ, 25 ਲੀਟਰ ਐਨ ਪਲੱਸ ਦੇਊਗੀ।
ਸ਼ਕੀਨ ਫੁੱਲ ਆ ਹਨਾ, ਆ ਸ਼ਕੀਨ ਫੁੱਲ ਆ ਗਈ।
ਹਾਂ।
ਇੱਕ ਗੱਲ ਦੱਸਦਾ ਨਾ, ਗਾਵਾਂ ਦਾ ਇਹ ਆਰਡਰ ਤੇ ਇਹ ਥਣ ਦਾ ਸਾਈਜ਼ ਕਾਮਯਾਬ ਹੁੰਦਾ ਗਾਵਾਂ 'ਚ, ਕਿਉਂਕਿ ਗਾਵਾਂ ਦਾ ਕੋਈ ਲੰਕਮ ਆਰਡਰ ਨਹੀਂ ਕੰਮ ਕਰਦਾ। ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਵੀ ਜਮਾ ਫਿਕਸ ਹੀ ਆ ਗਿਆ ਜਮਾ ਐਨ ਆਰਡਰ।
ਦੇਖੀ ਠੰਡੀ ਵੀ ਬਹੁਤ ਆ ਬੱਚੀ।
ਚੋਣ ਚ ਪਾਉਂਦੀ ਕਿਵੇਂ?
ਮਹਾ ਬਹਿ ਜਾ, ਧਾਰ ਮਾਰੀ ਯਾਰ ਬੱਚੀ ਦੇ ਥੱਲੇ ਯਾਰ, ਇਹਦੇ ਖੜ ਜਾ ਕੋਈ ਮਾਰ ਦੇ। ਇਹ ਲੈ
ਚਵਾਈ ਆ ਗਈ ਮੋਟੀ ਪੂਰੀ। ਇਹਦਾ ਰੇਟ ਕੀ ਰਹੂਗਾ ਨਿੰਮੇ?
ਬੱਚੀ ਤਾਂ ਹੈਗੀ 1.5 ਦੀ,
ਆਪਾਂ ਕਿੰਨੇ ਦੇ ਦਾਂਗੇ?
ਆਪਾਂ ਬੱਚੀ ਦੇ ਦਾਂਗੇ 1.25 ਲੱਖ ਦੀ।
1,25,000।
ਹਾਂ,
ਇਹ ਮਿਲੂਗੀ 1.25 ਦੀ। ਤੇ ਹੁਣ ਮਾਰਦੇ ਆਹ ਵੈਰਾਈਟੀ ਦੇ। ਇਹ ਕਿੱਧਰੋਂ?
ਇਹ ਹਰਿਆਣੇ 'ਚ ਖਰਲ ਪਿੰਡ ਆ, ਆਪਾਂ ਤੋਂ 30-35 ਕਿਲੋਮੀਟਰ ਦੂਰ।
ਠੀਕ ਆ ਜੀ, ਠੀਕ ਆ ਜੀ,
ਉੱਥੋਂ ਕੱਟਾ ਲਿਆ, ਉੱਥੇ ਪੰਚਾਇਤੀ ਬੁੱਲ ਤੀ ਬੂਰਾ, ਉਹਦੀਆਂ ਝੋਟੀਆਂ ਦਾ ਰਿਕਾਰਡ ਰਹਿੰਦਾ 20 ਪਲੱਸ।
ਠੀਕ ਆ ਜੀ, ਠੀਕ ਆ ਜੀ। ਉਮਰ ਕਿੰਨੀ ਆ? ਦੰਦਾਂ 'ਚ ਕਿਵੇਂ ਆ?
ਦੋ ਦੰਦ ਆ ਹਜੇ, ਦੰਦ ਪੱਟ ਕੇ ਦਿਖਾ ਦੇ ਕੱਟੇ ਦੇ।
ਸਿਰਫ ਦੋ ਦੰਦ ਆ।
ਦੋ ਦੰਦ ਆ ਕੱਟੇ ਦੇ, ਦੰਦ ਦੇਖ ਲਾ,
ਤੇ ਦੰਦਾਂ 'ਚ ਆ ਗਿਆ ਦੋ ਦੰਦ ਤੇ ਕੰਪਨੀ ਆ ਗਈ ਇਹਦੀ ਬਰਾਊਨ, ਬੂਰਾ ਆ ਗਿਆ ਬੂਰਾ।
ਦੰਦ ਦਿਖਾ ਦੇ।
ਤੇ ਟੈਸਟੀਕਲ ਦਾ ਸਾਈਜ਼ ਵੀ ਬਹੁਤ ਸੋਹਣਾ, ਜਦੋਂ ਤੁਰੂਗਾ ਹਰੇਕ ਪੱਖ ਤੋਂ ਦਿਖਾ ਦੂਗਾ ਬਾਈ।
ਬਹੁਤ ਵਧੀਆ ਕੱਟਾ।
ਤਾਂ ਨੇੜਿਓਂ ਜੇ ਫੜ ਕੇ ਤੋਰਨੀ ਆ ਇਹਨੂੰ, ਬੁੱਲ ਤੋਂ ਥੋੜਾ ਜਿਹਾ ਅਸੀਂ ਡਰ ਜਾਂਦੇ ਕਿ
ਨਾ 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 ਨਾ, ਡਰਨ ਵਾਲਾ ਬੁੱਲ ਨਹੀਂ ਹੈਗਾ, ਡਰਨ ਵਾਲਾ ਬੁੱਲ ਨਹੀਂ।
ਠੰਡੇ ਸੁਭਾਅ ਦਾ ਜਮਾ।
ਜੇ ਡਰਨ ਵਾਲਾ ਬੁੱਲ ਹੋਵੇ ਆਪਾਂ ਨੱਥ ਪਾਉਂਦੇ, ਹਜੇ ਤਾਂ ਨੱਥ ਵੀ ਨਹੀਂ ਪਾਈ।
ਅਸੀਂ ਡਰ ਜਾਣੇ ਮਾ, ਅਸੀਂ ਡਰ ਜਾਣੇ ਮਾ ਕਈ ਵਾਰੀ
ਓਏ ਮੈਂ ਲੈਂਦੇ ਹੀ ਨਹੀਂ ਚੀਜ਼, ਮੈਂ ਚੀਜ਼ ਉਹ ਲਊਂ ਜਿਹੜੀ ਸ਼ੋਰੂਮ ਵਾਲੀ ਆ।
ਕੁਆਲਿਟੀ ਵਾਲੀ।
ਹਾਂ, ਕੁਆਲਿਟੀ ਵਾਲੀ। ਮੈਨੂੰ ਪਿਆਰਾ ਲੱਗਿਆ ਤਾਂ ਲੈ ਲਿਆ।
ਕੱਦ ਆ ਗਿਆ ਇਹਦਾ ਫੁੱਲ ਵੱਡਾ ਤੇ ਸ਼ਕੀਨ ਆ ਗਿਆ ਫੁੱਲ, ਦੰਦਾਂ 'ਚ ਆ ਗਿਆ ਪਿਓਰ ਦੋ ਦੰਦ।
ਦੋ ਦੰਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖ ਕੇ ਲੈ ਜੂ ਜਿਹੜਾ ਸੱਜਣ ਲੈ ਜਾਊਗਾ। ਤੇ ਸਿੰਗ ਆ ਗਿਆ ਜਮਾ ਬੰਦ।
ਹਾਂ, ਰਿੰਗ ਸਿੰਘ।
ਮਾਂ ਦਾ ਕੀ ਰਿਕਾਰਡ ਹੈ ਇਹਦਾ?
ਮਾਂ ਦਾ 20 ਲੀਟਰ ਦੁੱਧ ਕੱਢਿਆ ਇਹਦੀ ਮਾਂ ਨੇ। ਤੇ ਉੱਥੇ ਝੋਟੀਆਂ ਪਤਾ ਕੀ ਆ, ਖਰਲ ਪਿੰਡ ਆ, ਜਿਹਨੂੰ ਮਰਜ਼ੀ ਪਤਾ ਕਰ ਲਓ ਫੋਨ ਕਰਕੇ, ਉੱਥੇ ਝੋਟੀਆਂ 20 ਪਲੱਸ ਨੇ ਜਿਹੜੀਆਂ ਬੂਰੀਆਂ ਨੇ।
ਤੇ ਬਾਪ ਇਹਦਾ ਹਰਿਆਣੇ ਦੇ ਖਰਲ ਵਾਲਾ ਆ ਗਿਆ ਬੂਰਾ। ਠੀਕ ਆ ਗੱਲ, ਕਿਉਂਕਿ ਉਹ ਬੂਰਾ ਕੱਟਾ ਚੰਗਾ ਉਸ ਪਿੰਡ 'ਚ
ਹਾਂ ਹਾਂ, ਉਸ ਚੰਗੇ ਚ ਪਿੰਡ ਚ ਚੰਗਾ, ਮੈਂ ਤਾਂ ਲਿਆ, ਨਹੀਂ ਮੈਂ ਲੈਂਦਾ ਨਹੀਂ ਸੀ।
ਆ। ਤੇ ਪਿੱਠ ਪੁੜੇ ਦੀ ਬਣਾਵਟ ਤੇ ਇਹਦੇ ਟੈਸਟੀਕਲ ਦਾ ਜਿਹੜਾ ਸਾਈਜ਼ ਆ ਹਨਾ, ਸਾਈਜ਼ ਵੀ ਇੱਥੋਂ ਸੋਹਣਾ ਰੱਖਦਾ।
ਬਾਲਾ ਬਾਲਾ ਵਧੀਆ ਕੱਟਾ,
ਟੈਸਟੀਕਲ ਦਾ ਸਾਈਜ਼ ਵੀ ਸੋਹਣਾ, ਕਿਉਂਕਿ ਕੋਈ ਟੇਢੇ ਵਿੰਗੇ ਨਹੀਂ ਹੈਗੇ ਇਹ 'ਚ।
ਕੱਟਾ ਹੀ ਬਾਲਾ ਪਿਆਰਾ ਤਾਂ ਲਿਆ ਮੈਂ।
ਇਹਦੇ ਪੈਸੇ ਨਿੰਮੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ 1.5 ਲੱਖ ਲਵਾਂ, 1.5 ਦਾ ਦੇਣਾ ਵਾ।
ਡੇਢ ਦਾ ਦੇ ਦਾਂਗੇ, ਮਾਨ ਤਾਨ ਹੋ ਜੂ
ਮਾਨਤਾਨ ਜੇ ਕਿਸੇ ਨੇ ਪਹੁੰਚ ਕਰਾਉਣੇ 200 ਕਿਲੋਮੀਟਰ ਕਰਦਾ ਏ, ਜੇ ਘਰੇ ਕੋਈ ਆ ਕੇ ਲੈ ਕੇ ਜਾਊਗਾ 1.40 ਦਾ ਦੇ ਦੂੰਗਾ।
ਘਰੋਂ 1.40 ਦਾ।
ਘਰੋਂ 1.40 ਦਾ, 10,000 ਛੋਟ ਹੋਊਗੀ।
ਠੀਕ ਆ। ਆ ਆ ਸਾਨ ਦੀ ਉਮਰ ਕਿੰਨੀ ਆ? ਜਿਹੜਾ ਮੋਹਰਾ
ਇਹ ਸਾਨ ਹੈਗਾ 4 ਦੰਦ ਮੂੰਹ ਤੋਂ, ਅਰਜਨ ਕੁੰਗੜ ਦਾ ਬੱਚਾ ਇਹ,
ਚਾਰ ਦੰਦ, ਵੱਡਾ ਵੱਡਾ ਬਹੁਤ ਆ ਗਿਆ।
ਬਾਲਾ ਵੱਡਾ ਅਰਜਨ ਕੁੰਗੜ ਦਾ ਬੱਚਾ ਇਹ।
ਇਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਇਹਦੀ ਮਾਂ ਨੇ ਦੁੱਧ ਦਿੱਤਾ 20 ਪਲੱਸ ਇਹਦੀ ਨੇ ਵੀ।
ਇਹ ਵੀ ਹਰਿਆਣੇ ਦਾ ਹੀ?
ਹਾਂ ਹਾਂ, ਅਰਜਨ ਕੁੰਗੜ ਦਾ।
ਨਹੀਂ, ਇਹਦੀ ਮਾਂ ਹਰਿਆਣੇ 'ਚ ਹੀ ਸੀ ਮੈਂ
ਹਾਂ ਹਾਂ, ਹਰਿਆਣੇ ਚੋਂ ਲਈ ਆ।
ਐ ਨੂੰ ਹੋ ਕੇ ਦਿਖਾ ਦੀ ਕਰੀ।
ਬੱਚਾ ਦੇਖੀ ਕੀ ਚੀਜ਼ ਆ, ਰਿੰਗ ਸਿੰਘ ਤੇ ਚੀਜ਼ ਬੱਚਾ ਹੋਰ ਕੋਈ ਥੋੜੀ।
ਆ ਬੋਝ ਕੇ ਤੋਰ ਦੇ,
ਖੋਲ ਖੋਲ, ਇਹਦਾ ਬਾਹਲਾ ਠੰਡਾ ਬੱਚਾ,
ਬੋਝ ਕੇ ਤੋਰ ਦੇ ਖੋਲ ਕੇ। ਦੰਦਾਂ 'ਚ ਆ ਗਿਆ ਚਾਰ ਦੰਦ।
ਠੰਡਾ ਬਾਹਲਾ ਬੱਚਾ,
ਫਾਦਰ ਸਾਈਡ ਇਹਦੀ ਆ ਗਈ ਅਰਜਨ ਕੁੰਗੜ ਦੀ, ਫਾਦਰ ਸਾਈਡ ਅਰਜਨ ਕੁੰਗੜ ਦੀ ਆ ਗਈ। ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਲੰਬਾਈ ਲੰਬੂਈ ਵੀ ਫੁੱਲ ਆ ਗਈ ਤੇ ਸਿੰਗ ਆ ਗਿਆ ਕਹਿੰਦੇ ਵੀ ਬੰਦ ਜਮਾ ਐ ਨਾ। ਉਮਰ ਇਹਦੀ ਨਿਆਣੀ ਆ ਹਲੇ, ਜਦੋਂ ਦੰਦ ਭਰੂਗਾ ਉਦੋਂ ਕਾਫੀ ਵੱਡਾ ਕੱਦ ਕੱਦ ਕਰ ਦੂਗਾ।
ਠੰਡਾ ਬਾਹਲਾ ਬੱਚਾ ਯਾਰ। ਇਹ ਬੱਚਾ ਕਿਤੇ ਦੇਖੀ ਕਿਤੇ ਕਿਤੇ, ਇੱਕ ਗੱਲ ਦੱਸਾਂ, ਇਹੋ ਜਿਹਾ ਬੱਚਾ ਕਿਤੇ ਪੈਦਾ ਹੁੰਦਾ?
ਇੱਕ ਗੱਲ ਹੋਰ ਦੱਸਦਾ ਨਾ, ਦੋਨਾਂ ਦੇ ਮੂਹਰੀਆਂ ਪਾਈਆਂ ਨੇ ਬਾਈ ਨੇ, ਨੱਥ ਨਹੀਂ ਪਾਈ ਹੋਈ ਕਿਸੇ ਦੇ ਵੀ।
ਹਾਂ, ਇਹੋ ਜਿਹਾ ਬੱਚਾ ਨਹੀਂ ਮਿਲਦਾ ਹੈਗਾ ਕਿਤੇ ਕੋਈ, ਹਰੇਕ ਫਿਰੀ ਜਾਊ, ਅਗਲਾ ਕਹਿ ਦਿੰਦਾ।
ਇਹਦੇ ਪੈਸੇ ਕਿੰਨੇ ਦੇ ਲੱਗੇ ਹੈ?
ਇਹਦੇ ਪੈਸੇ ਫੋਨ ਤੇ ਕਰਾਂਗੇ।
ਬਾਲੇ ਤਾਂ ਨਹੀਂ ਮੰਗਦਾ ਫੋਨ ਤੇ ਕਿਤੇ ਪਰਾਂ ਮੂੰਹ ਕਰਾ ਦੇ।
ਨਹੀਂ ਮੰਗਦਾ, ਜਿਹੜਾ ਜਿਹੜਾ ਵੀਰ ਫੋਨ ਕਰੂਗਾ, ਫੋਨ ਬੱਚਾ ਦੇ ਕੇ ਤੋਰੂਗਾ।
ਲਿਆ ਬਾਈ, ਲਿਆ ਲਿਆ ਲਿਆ, ਇਹਨੂੰ ਪਰੇਸ਼ਾਨ ਨਾ ਕਰ ਲਿਆ। ਇਹ ਆ ਗਿਆ ਚਾਰ ਦੰਦ, ਕੱਦ ਵੱਡਾ ਆ ਗਿਆ ਫੁੱਲ ਵੱਡਾ, ਲੰਬਾਈ ਵੀ ਫੁੱਲ ਆ ਗਈ। ਫਾਦਰ ਸਾਈਡ ਆ ਗਈ ਅਰਜਨ ਕੁੰਗੜ ਦੀ।
ਬਣਾਓ
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਫੋਨ ਤੇ ਕਰਾਂਗੇ।
ਇਹਦਾ ਰੇਟ ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਨੰਬਰ ਬੋਲ ਦਿਓ ਜੀ।
62830 92551,
62830
92551, 92561, 8001।
92561 8001।
ਹਾਂ
ਇਹਨਾਂ ਸਾਰੇ ਪਸ਼ੂਆਂ ਚੋਂ ਬਾਈ ਤੁਹਾਨੂੰ ਜਿਹੜਾ ਵੀ ਪਸੰਦ ਆਊਗਾ ਬਾਈ ਤੋਂ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।
ਠੀਕ ਹੈ ਜੀ।